ਭਾਰਤੀ ਪ੍ਰਵਾਸੀ ਅਮਰੀਕਾ ਦੀ ਆਰਥਿਕਤਾ ਨੂੰ ਮਜ਼ਬੂਤ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਨੇ। ਹਾਲੀਆ ਰਿਪੋਰਟਸ ਦੇ ਮੁਤਾਬਿਕ ਭਾਰਤੀ ਭਾਈਚਾਰਾ ਅਮਰੀਕਾ ਦੀ ਅਰਥਵਿਵਸਥਾ ਦੇ ਵਿੱਚ ਹਰ ਸਾਲ ਅਰਬਾਂ ਡਾਲਰ ਦਾ ਯੋਗਦਾਨ ਦੇ ਰਿਹਾ ਹੈ, ਜਿਸ ਦੇ ਵਿੱਚ ਟੈਕਸ ਅਤੇ ਨੌਕਰੀਆਂ ਦੇ ਮੌਕੇ ਪੈਦਾ ਕਰਨੇ ਸ਼ਾਮਿਲ ਨੇ। ਇਸ ਤੋਂ ਇਲਾਵਾ ਭਾਰਤੀ ਵਿਦਿਆਰਥੀ, ਪੇਸ਼ੇਵਰ ਅਤੇ ਕਾਰੋਬਾਰੀ ਅਮਰੀਕੀ ਸਮਾਜ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਆਪਣੀ ਮੁਹਾਰਤ ਦੇ ਨਾਲ ਅਮਰੀਕਾ ਦੀ ਤਰੱਕੀ ਦੇ ਵਿੱਚ ਵੱਡਾ ਹੱਥ ਵਟਾ ਰਹੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਭਾਰਤੀ ਪ੍ਰਵਾਸੀਆਂ ਦਾ ਅਮਰੀਕੀ ਅਰਥਵਿਵਸਥਾ ਦੇ ਵਿੱਚ ਵੱਡਾ ਯੋਗਦਾਨ ਹੈ। ਭਾਰਤੀ ਕਾਰੋਬਾਰੀ ਅਮਰੀਕਾ ਨੂੰ ਹੋਰ ਅਮੀਰ ਬਣਾ ਰਹੇ ਨੇ। ਹੁਣ ਇਹ ਸਰਕਾਰੀ ਤੌਰ ਤੇ ਵੀ ਸਾਬਿਤ ਹੋ ਗਿਆ। ਫੋਰਬਸ ਦੀ ਦੋ ਹਜ਼ਾਰ ਪੱਚੀ ਦੀ ਸੂਚੀ ਮੁਤਾਬਿਕ ਅਮਰੀਕਾ ਦੇ ਸਭ ਤੋਂ ਅਮੀਰ ਪ੍ਰਵਾਸੀਆਂ ਦੀ ਸੂਚੀ ਦੇ ਵਿੱਚ ਭਾਰਤੀ ਅਮਰੀਕੀ ਕਾਰੋਬਾਰੀਆਂ ਨੇ ਇਸ ਸਾਲ ਸਭ ਤੋਂ ਵੱਧ ਸਥਾਨ ਹਾਸਲ ਕੀਤੇ ਨੇ। ਇਸ ਸੂਚੀ ਦੇ ਵਿੱਚ ਭਾਰਤ ਤੋਂ ਬਾਰਾਂ ਅਰਬਪਤੀ ਪ੍ਰਵਾਸੀ ਸ਼ਾਮਿਲ ਨੇ, ਜਿਸ ਨਾਲ ਭਾਰਤ ਨੇ ਇਸ ਖੇਤਰ ਦੇ ਵਿੱਚ ਇਜ਼ਰਾਈਲ ਨੂੰ ਪਿੱਛੇ ਛੱਡ ਦਿੱਤਾ ਹੈ। ਫੋਰਬਸ ਦੇ ਵੱਲੋਂ ਪਛਾਣੇ ਗਏ ਇੱਕ ਸੌ ਪੱਚੀ ਅਰਬਪਤੀ ਪ੍ਰਵਾਸੀ ਤਰਤਾਲੀ ਦੇਸ਼ਾਂ ਤੋਂ ਨੇ, ਪਰ ਇਹਨਾਂ ਦੇ ਵਿੱਚ ਲਗਭਗ ਦੋ ਤਿਹਾਈ ਭਾਰਤ, ਇਜ਼ਰਾਈਲ, ਤਾਇਵਾਨ, ਕੈਨੇਡਾ, ਚੀਨ ਅਤੇ ਹੋਰ ਪੰਜ ਦੇਸ਼ਾਂ ਦੇ ਵਿੱਚ ਜੰਮੇ ਨੇ। ਭਾਰਤ ਤੋਂ ਇਸ ਸੂਚੀ ਦੇ ਵਿੱਚ ਸ਼ਾਮਿਲ ਹੋਣ ਵਾਲਿਆਂ ਦੇ ਵਿੱਚ ਗੂਗਲ ਦੇ ਸੀ ਈ ਓ ਸੁੰਦਰ ਪਿਚਾਈ, ਮਾਈਕਰੋਸਾਫਟ ਦੇ ਮੁਖੀ ਸਤਿਆ ਨਾਡੇਲਾ ਤੇ ਸਤਵੰਜਾ ਸਾਲਾ ਨਿਕੇਸ਼ ਅਰੋੜਾ ਵੀ ਸ਼ਾਮਿਲ ਨੇ, ਜੋ Palo Alto Network cyber security company ਨੂੰ ਚਲਾਉਂਦੇ ਨੇ। ਇਸ ਤੋਂ ਇਲਾਵਾ ਜੈ ਚੌਧਰੀ, ਜੋ ਕਿ ਸਾਈਬਰ ਸੁਰੱਖਿਆ ਕੰਪਨੀ ਜ਼ੈਡ ਸਕੇਲਰ ਦੇ ਸੀ ਈ ਓ ਨੇ, ਉਹਨਾਂ ਨੂੰ ਸਭ ਤੋਂ ਅਮੀਰ ਭਾਰਤੀ ਅਮਰੀਕੀ ਵਜੋਂ ਇਸ ਸੂਚੀ ਦੇ ਵਿੱਚ ਨਾਮਜ਼ਦ ਕੀਤਾ ਗਿਆ ਹੈ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਛਪੀ ਇੱਕ ਰਿਪੋਰਟ ਦੇ ਮੁਤਾਬਿਕ ਅਮਰੀਕਾ ਦੇ ਵਿੱਚ ਸੰਤਾਲੀ ਦਸ਼ਮਲਵ ਅੱਠ ਮਿਲੀਅਨ ਪ੍ਰਵਾਸੀਆਂ ਦੇ ਵਿੱਚੋਂ ਭਾਰਤੀ ਮੂਲ ਦੇ ਲਗਭਗ ਪੰਜ ਮਿਲੀਅਨ ਲੋਕ ਸ਼ਾਮਿਲ ਨੇ। ਇਹਨਾਂ ਪ੍ਰਵਾਸੀਆਂ ਦੀ ਕੁੱਲ ਖਰਚ ਸਮਰੱਥਾ ਇੱਕ ਦਸ਼ਮਲਵ ਸੱਤ ਟ੍ਰਿਲੀਅਨ ਡਾਲਰ ਸੀ ਅਤੇ ਉਹਨਾਂ ਨੇ ਛੇ ਸੌ ਬਵੰਜਾ ਅਰਬ ਡਾਲਰ ਟੈਕਸ ਦੇ ਰੂਪ ਦੇ ਵਿੱਚ ਅਮਰੀਕੀ ਸਰਕਾਰ ਨੂੰ ਅਦਾ ਕੀਤਾ। ਅਮਰੀਕੀ immigration ਕੌਂਸਲ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਭਾਰਤੀ ਪ੍ਰਵਾਸੀਆਂ ਦੀ ਇਹ ਆਰਥਿਕ ਸ਼ਕਤੀ ਅਮਰੀਕੀ ਅਰਥਵਿਵਸਥਾ ਦੀ ਮਜ਼ਬੂਤੀ ਦਾ ਇੱਕ ਜ਼ਰੂਰੀ ਹਿੱਸਾ ਹੈ। ਇਸ ਤੋਂ ਇਲਾਵਾ social ਮੀਡੀਆ ਪਲੇਟਫਾਰਮ X ਤੇ ਪੋਸਟਾਂ ਦੇ ਅਨੁਸਾਰ ਭਾਰਤੀ ਡਾਇਸਪੋਰਾ ਅਮਰੀਕੀ ਅਰਥਵਿਵਸਥਾ ਦੇ ਵਿੱਚ ਸਾਲਾਨਾ ਤਿੰਨ ਸੌ ਅਰਬ ਡਾਲਰ ਦਾ ਯੋਗਦਾਨ ਦੇ ਰਿਹਾ ਹੈ। ਇਹ ਯੋਗਦਾਨ ਭਾਰਤੀ ਵਿਦਿਆਰਥੀਆਂ ਦੀਆਂ ਫੀਸਾਂ, ਟੈਕ ਖੇਤਰ ਤੇ ਹਵਾਈ ਸੌਦਿਆਂ ਸਣੇ ਵੱਖ-ਵੱਖ ਖੇਤਰਾਂ ਦੇ ਵਿੱਚ ਦਿਖਾਈ ਦਿੰਦਾ ਹੈ। ਭਾਰਤੀ ਪ੍ਰਵਾਸੀਆਂ ਨੇ ਅਮਰੀਕਾ ਦੇ ਟੈਕਨੋਲੋਜੀ ਖੇਤਰ ਵਿੱਚ ਵਿਸ਼ੇਸ਼ ਯੋਗਦਾਨ ਦਿੱਤਾ ਹੈ। ਗੂਗਲ, ਮਾਈਕਰੋਸਾਫਟ ਤੇ ਹੋਰ ਵੱਡੀਆਂ ਟੈਕ ਕੰਪਨੀਆਂ ਦੇ ਵਿੱਚ ਭਾਰਤੀ ਮੂਲ ਦੇ ਪੇਸ਼ੇਵਰ ਲੋਕ ਉੱਚ ਅਹੁਦਿਆਂ ਤੇ ਕੰਮ ਕਰ ਰਹੇ ਨੇ। ਸੁੰਦਰ ਪਿਚਾਈ ਤੇ ਸਤਿਆ ਨਾਡੇਲਾ ਵਰਗੇ ਲੋਕਾਂ ਨੇ ਨਾ ਸਿਰਫ ਕੰਪਨੀਆਂ ਦੀ ਤਰੱਕੀ ਦੇ ਵਿੱਚ ਯੋਗਦਾਨ ਦਿੱਤਾ, ਬਲਕਿ ਅਮਰੀਕੀ ਅਰਥਵਿਵਸਥਾ ਦੇ ਵਿੱਚ ਵੀ ਕ੍ਰੀਏਟੀਵਿਟੀ ਲਿਆਉਣ ਅਤੇ ਰੋਜ਼ਗਾਰ ਨੂੰ ਸਿਰਜਣ ਦੇ ਮੌਕੇ ਦਿੱਤੇ ਨੇ।
ਭਾਰਤੀ ਪ੍ਰਵਾਸੀਆਂ ਦੀ H ਇੱਕ B visa programme ਦੇ ਵਿੱਚ ਵੱਡੀ ਹਿੱਸੇਦਾਰੀ ਹੈ, ਜੋ ਅਮਰੀਕਾ ਦੇ ਟੈਕਨੋਲੋਜੀ ਸੈਕਟਰ ਨੂੰ ਮਜ਼ਬੂਤ ਕਰਨ ਦੇ ਵਿੱਚ ਮਦਦ ਕਰਦਾ ਹੈ। ਇਸ ਤੋਂ ਬਾਅਦ ਨੰਬਰ ਆਉਂਦਾ ਹੈ ਭਾਰਤੀ ਵਿਦਿਆਰਥੀਆਂ ਦਾ। ਭਾਰਤੀ ਵਿਦਿਆਰਥੀ ਅਮਰੀਕੀ ਅਰਥਵਿਵਸਥਾ ਦੇ ਵਿੱਚ ਜ਼ਰੂਰੀ ਤੇ ਮਹੱਤਵਪੂਰਨ ਯੋਗਦਾਨ ਦੇ ਰਹੇ ਨੇ। ਹਰ ਸਾਲ ਲਗਭਗ ਦੋ ਲੱਖ ਭਾਰਤੀ ਵਿਦਿਆਰਥੀ ਅਮਰੀਕਾ ਦੀ ਯੂਨੀਵਰਸਿਟੀਆਂ ਦੇ ਵਿੱਚ ਦਾਖਲਾ ਲੈਂਦੇ ਨੇ, ਜੋ ਅਰਬਾਂ ਡਾਲਰ ਦੀ ਟਿਊਸ਼ਨ ਫੀਸਾਂ ਅਤੇ ਰਹਿਣ ਸਹਿਣ ਦੇ ਖਰਚਿਆਂ ਦੇ ਰੂਪ ਦੇ ਵਿੱਚ ਅਮਰੀਕੀ ਅਰਥਵਿਵਸਥਾ ਦੇ ਵਿੱਚ ਜਾਂਦਾ ਹੈ। ਇਹ ਵਿਦਿਆਰਥੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਅਕਸਰ H ਇੱਕ B visa ਜਾਂ ਫਿਰ ਹੋਰ ਪ੍ਰੋਗਰਾਮਸ ਦੇ ਰਾਹੀਂ ਅਮਰੀਕੀ ਕੰਪਨੀਆਂ ਅਤੇ ਹੋਰ ਅਦਾਰਿਆਂ ਜਾਂ ਫਿਰ ਸੈਕਟਰਾਂ ਦੇ ਵਿੱਚ ਆਪਣਾ ਕੰਮ ਕਰਦੇ ਨੇ ਤੇ ਉਹਨਾਂ ਦਾ ਹਿੱਸਾ ਬਣਦੇ ਨੇ, ਜੋ ਟੈਕਨੋਲੋਜੀ ਅਤੇ ਸਾਇੰਸ ਦੇ ਖੇਤਰ ਦੇ ਵਿੱਚ ਤਰੱਕੀ ਲੈ ਕੇ ਆਉਂਦੇ ਨੇ। ਭਾਰਤੀ ਪ੍ਰਵਾਸੀ ਲੋਕ ਅਮਰੀਕਾ ਤੋਂ ਭਾਰਤ ਨੂੰ ਵੱਡੀ ਮਾਤਰਾ ਦੇ ਵਿੱਚ ਰੈਮਿਟੈਂਸ ਭੇਜਦੇ ਨੇ। ਸਾਲ ਦੋ ਹਜ਼ਾਰ ਤੇਈ ਅਤੇ ਚੌਵੀ ਦੇ ਵਿੱਚ ਅਮਰੀਕਾ ਤੋਂ ਭਾਰਤ ਨੂੰ ਸਤਾਈ ਦਸ਼ਮਲਵ ਸੱਤ ਫੀਸਦ ਰੈਮਿਟੈਂਸ ਮਿਲੀ, ਜੋ ਕੁੱਲ ਇੱਕ ਸੌ ਪੈਂਤੀ ਦਸ਼ਮਲਵ ਛਿਆਲੀ ਅਰਬ ਡਾਲਰ ਵਰਗੀ ਵੱਡੀ ਰਕਮ ਬਣਦੀ ਸੀ। ਇਹ ਰਕਮ ਭਾਰਤ ਦੀ ਅਰਥਵਿਵਸਥਾ ਦੇ ਲਈ ਬਹੁਤ ਅਹਿਮ ਹੈ, ਪਰ ਇਸ ਦਾ ਅਮਰੀਕੀ ਅਰਥਵਿਵਸਥਾ ਤੇ ਵੀ ਇੱਕ ਚੰਗਾ ਤੇ ਸਕਾਰਾਤਮਕ ਪ੍ਰਭਾਵ ਪੈਂਦਾ ਹੈ, ਕਿਉਂਕਿ ਇਹ ਖਰਚ ਸਮਰੱਥਾ ਅਤੇ ਵਪਾਰਕ ਗਤੀਵਿਧੀਆਂ ਨੂੰ ਵਧਾਉਂਦਾ ਹੈ। ਹਾਲੀਆ ਸਮੇਂ ਦੇ ਵਿੱਚ ਟਰੰਪ ਪ੍ਰਸ਼ਾਸਨ ਦੀਆਂ ਸਖਤ immigration ਨੀਤੀਆਂ ਅਤੇ ਰੈਮਿਟੈਂਸ ਤੇ ਇੱਕ ਫੀਸਦ ਟੈਕਸ ਦੀ ਸ਼ੁਰੂਆਤ ਨੇ ਭਾਰਤੀ ਪ੍ਰਵਾਸੀਆਂ ਨੂੰ ਕੁਝ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਮਜਬੂਰ ਜ਼ਰੂਰ ਕੀਤਾ ਹੈ। ਇਸ ਟੈਕਸ ਦੇ ਨਾਲ ਭਾਰਤ ਨੂੰ ਭੇਜੀ ਜਾਣ ਵਾਲੀ ਰਕਮ ਤੇ ਅਸਰ ਪੈ ਸਕਦਾ ਹੈ, ਜਿਸ ਦੇ ਨਾਲ ਭਾਰਤੀ ਅਰਥਵਿਵਸਥਾ ਨੂੰ ਸਾਲਾਨਾ ਦਸ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋ ਸਕਦਾ ਹੈ। ਭਾਰਤੀ ਪ੍ਰਵਾਸੀ ਸਿਰਫ ਆਰਥਿਕ ਤੌਰ ਤੇ ਨਹੀਂ, ਸਗੋਂ ਸਮਾਜਿਕ ਤੇ ਸੱਭਿਆਚਾਰਕ ਤੌਰ ਤੇ ਵੀ ਅਮਰੀਕਾ ਨੂੰ ਅਮੀਰ ਕਰ ਰਹੇ ਨੇ। ਇੰਡੀਆਨਾਪੋਲਿਸ ਵਰਗੇ ਸ਼ਹਿਰਾਂ ਦੇ ਵਿੱਚ ਭਾਰਤੀ ਭਾਈਚਾਰੇ ਨੇ ਸਥਾਨਕ ਅਰਥਵਿਵਸਥਾ ਨੂੰ ਮਜ਼ਬੂਤ ਕਰਨ ਦੇ ਨਾਲ-ਨਾਲ ਸੱਭਿਆਚਾਰਕ ਵਿਭਿੰਨਤਾ ਨੂੰ ਵੀ ਵਧਾਇਆ ਹੈ। ਭਾਰਤੀ ਪ੍ਰਵਾਸੀਆਂ ਦਾ ਅਮਰੀਕੀ ਅਰਥਵਿਵਸਥਾ ਦੇ ਵਿੱਚ ਯੋਗਦਾਨ ਅਗਲੇ ਸਾਲਾਂ ਦੇ ਵਿੱਚ ਵੀ ਜਾਰੀ ਰਹੇਗਾ। ਮਾਹਰਾਂ ਦਾ ਮੰਨਣਾ ਹੈ ਕਿ ਭਾਰਤੀ ਪ੍ਰਵਾਸੀਆਂ ਦੀ ਮੁਹਾਰਤ ਅਤੇ ਮਿਹਨਤ ਅਮਰੀਕਾ ਦੀ ਟੈਕਨੋਲੋਜੀ ਅਤੇ ਸਾਇੰਸ ਦੇ ਵਿੱਚ ਤਰੱਕੀ ਦੇ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਰਹੇਗੀ।